ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅਸਲੀ ਮੰਜ਼ਿਲ ਸ਼ਮਸ਼ਾਨ ਘਾਟ ਆ। ਅੱਜ ਅਸੀਂ ਇੱਥੇ ਖੜ੍ਹੇ ਆ ਤੇ ਦੱਸਣਾ ਚਾਹੁੰਦੇ ਆ ਇੱਥੇ ਵੀ ਸਾਡੀ ਮੁੱਲਾਂਪੁਰ ਦੀ ਸ਼ਮਸ਼ਾਨ ਘਾਟ ਦਾ ਕਿੰਨਾ ਬੁਰਾ ਹਾਲ ਆ। ਆਓ ਦੇਖੀ ਚਲੋ, ਆਹ ਦੇਖੋ, ਬੜੀ ਸ਼ਰਮ ਆਉਂਦੀ ਆ। ਅਸੀਂ ਤਾਂ ਕਹਿੰਦੇ ਇੱਥੇ ਕੋਈ ਸਾਡਾ ਵੀਰ ਪੂਰਾ ਨਾ ਹੋਵੇ। ਜਦੋਂ ਪੂਰਾ ਹੁੰਦਾ ਵਾ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ। ਪਰ ਜਲੂਸ ਕੱਢਿਆ ਪਿਆ ਵਾ। ਭਗਵੰਤ ਮਾਨ ਸਰਕਾਰ ਨੇ, ਨਹਿਰੀ ਵਿਭਾਗ ਨੇ ਇੱਥੇ ਪਈਆਂ ਸੀਗੀਆਂ ਕੁਰਸੀਆਂ, ਸ਼ੈੱਡ, ਉਹ ਵੀ ਲਾਹ ਕੇ ਲੈ ਗਏ। ਉਹ ਬਾਅਦ ਚ ਦਿਖਾਉਂਦੇ ਆ, ਸਾਰਾ ਕੁਝ ਲਾਹ ਕੇ ਲੈ ਗਏ। ਆਹ ਦੇਖੋ, ਪਹਿਲਾਂ ਤਾਂ ਮੀਂਹ ਪੈਂਦਾ ਵਾ ਇੱਥੇ, ਆਹ ਦੇਖੋ, ਆਹ ਸਾਰਾ ਕੁਝ ਚੋਈ ਜਾਂਦਾ ਵਾ। ਆਹ ਦੇਖੋ। ਆਹ ਸਾਡੇ ਮੁੱਲਾਂਪੁਰ ਦਾ ਸ਼ਮਸ਼ਾਨ ਘਾਟ ਆ, ਆਹ ਸਾਰਾ ਚੋਈ ਜਾਂਦਾ ਵਾ। ਆਹ ਦੇਖੋ ਫਿਰ, ਹੁਣ ਤੁਸੀਂ ਇੱਧਰ ਨੂੰ ਆ ਜਾਓ, ਬਸ ਇੱਧਰ ਨੂੰ ਲਿਆਓ। ਆਹ ਸਾਡੇ ਹੈਗਾ ਜੀ ਮੁੱਲਾਂਪੁਰ ਦਾ ਸ਼ਮਸ਼ਾਨ ਘਾਟ ਵਾਲਾ, ਆ ਜਾਓ ਅੱਗੇ ਤੁਹਾਨੂੰ ਦਿਖਾਉਂਦੇ ਆ। ਜਿਹੜਾ ਨਹਿਰੀ ਵਿਭਾਗ ਵਾਲੇ ਆ, ਸਾਡੇ ਮੁੱਲਾਂਪੁਰ ਵਾਲੇ ਕੰਮ ਤੇ ਇਹ ਨਹੀਂ ਕਰਾ। ਸਾਡੇ ਮੁੱਲਾਂਪੁਰ ਦੇ ਵਿੱਚ ਇੰਨਾ ਪੈਸਾ ਹੈਗਾ ਲੋਕਾਂ ਕੋਲ, ਥੋੜ੍ਹੀ ਜਗ੍ਹਾ ਹੀ ਖਰੀਦ ਲਓ ਸ਼ਮਸ਼ਾਨ ਘਾਟ ਵਾਸਤੇ। ਲੋਕਾਂ ਦੇ ਦੇਖੋ, ਪਿੰਡਾਂ 'ਚ ਵੀ ਸ਼ਮਸ਼ਾਨ ਘਾਟ ਵਧੀਆ ਬਣੇ ਹੋਏ ਆ। ਸਾਡਾ ਦੇਖੋ ਜੀ ਕਿਰਾ, ਮੰਨ ਲਓ ਕੋਈ ਮੀਂਹ ਪੈ ਜਾਵੇ, ਹਨੇਰੀ ਆ ਜਾਵੇ, ਆਹ ਦੇਖੋ, ਪਹਿਲਾਂ ਰਸਤਾ ਦੇਖ ਲਓ, ਆਹ ਰਸਤਾ ਦੇਖੋ, ਆਹ ਦੇਖੋ ਚਿੱਕੜ ਹੈ ਤੇ ਇੱਧਰ ਦੇਖੋ ਸ਼ਮਸ਼ਾਨ ਘਾਟ ਦਾ। ਹੁਣ ਆ ਜਾਓ ਉੱਥੇ ਕਿਰਾ, ਇੱਥੇ ਆ ਜਾਓ। ਆਹ ਦੇਖ ਲਿਆ ਰਸਤਾ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਇੱਥੇ ਕੁਰਸੀਆਂ ਲੱਗੀਆਂ ਹੋਈਆਂ ਸੀਗੀਆਂ, ਇੱਥੇ ਸ਼ੈੱਡ ਸੀਗਾ, ਨਹਿਰੀ ਵਿਭਾਗ ਵਾਲੇ ਪੱਟ ਕੇ ਲੈ ਗਏ। ਮੈਨੂੰ ਤਾਂ ਪਤਾ ਲੱਗਿਆ ਹੀ ਨਹੀਂ ਕਿਰਾ, ਨਹੀਂ ਮੈਂ ਰੋਕਦਾ ਵੀ ਕਿਵੇਂ ਪੱਟਦੇ ਹੋ ਕਿਰਾ। ਕਹਿੰਦੇ ਜੀ ਇਹ ਨਹਿਰੀ ਵਿਭਾਗ ਦੀ ਜਗ੍ਹਾ ਵਾ। ਦੁਬਾਰਾ ਇੱਥੇ ਕੰਮ ਸ਼ੁਰੂ ਕੀਤਾ ਸੀਗਾ, ਕਹਿੰਦੇ ਜੀ ਇੱਥੇ ਕੁਰਸੀਆਂ ਦੂਜੀਆਂ ਰੱਖ ਲਓ ਪਲਾਸਟਿਕ ਦੀਆਂ। ਪਲਾਸਟਿਕ ਦੀਆਂ ਕੁਰਸੀਆਂ ਰੱਖ ਲਈਆਂ ਤਾਂ ਲੋਕੀ ਰਾਤ ਨੂੰ ਚੁੱਕ ਕੇ ਲੈ ਜਾਣਗੇ ਕਿਰਾ। ਆਹ ਦੇਖੋ, ਜਿਹੜੇ ਬੰਦੇ ਆਉਂਦੇ ਆ, ਦੇਖੋ ਆਹ ਪਾਣੀ ਦੇਖੋ, ਆਹ ਦੇਖੋ, ਆਹ ਦੇਖੋ ਕੀ ਬੁਰਾ ਹਾਲ ਆ। ਆਹ ਟੀਟੂ ਬਾਣੀਆ ਤੁਹਾਨੂੰ ਦੱਸਣਾ ਚਾਹੁੰਦਾ ਵਾ, ਇੱਥੇ ਰਾਮਲੀਲਾ ਦਾ ਰੌਲਾ ਤਾਂ ਪੈ ਜਾਂਦਾ ਵਾ ਵੀ ਰਾਮਲੀਲਾ ਦੇ ਵਿੱਚ ਰੌਲਾ ਪੈ ਗਿਆ ਜੀ, ਉਹ ਕਹਿੰਦੇ ਇੱਕ ਨਹੀਂ ਬਣਾਵਾਂਗੇ, ਦੋ ਬਣਾਵਾਂਗੇ ਜੀ, ਦੋ ਰਾਮਲੀਲਾ ਲੱਗਣਗੀਆਂ, ਫਿਰ ਤਿੰਨ ਦਾ ਵੀ ਰੌਲਾ ਪੈ ਜਾਂਦਾ ਵਾ। ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਸ ਚੀਜ਼ ਦਾ ਵੀ ਰੌਲਾ ਪਾ ਲਓ, ਆਪਣੀ ਅਸਲੀ ਮੰਜ਼ਿਲ ਆਹ ਵਾ ਦੋਸਤੋ, ਇਸ ਚੀਜ਼ ਦਾ ਵੀ ਰੌਲਾ ਪਾ ਲਓ। ਟੀਟੂ ਬਾਣੀਆ ਤੁਹਾਡੇ ਨਾਲ ਅੱਜ ਵਾਅਦਾ ਕਰਦਾ ਵਾ ਕਰਾ, ਦੁਸਹਿਰੇ ਤੋਂ ਪਹਿਲਾਂ ਪਹਿਲਾਂ ਜੇ ਨਾ ਬਣਾਇਆ, ਦੁਸਹਿਰੇ ਤੋਂ ਪਹਿਲਾਂ ਪਹਿਲਾਂ ਨਾ ਬਣਾਇਆ, ਟੀਟੂ ਬਾਣੀਆ ਦੁਸਹਿਰੇ ਤੋਂ ਹਫ਼ਤਾ ਪਹਿਲਾਂ ਇੱਥੇ ਆ ਕੇ ਭੁੱਖ ਹੜਤਾਲ ਤੇ ਬੈਠੂਗਾ। ਸ਼ਮਸ਼ਾਨ ਘਾਟ ਵਿੱਚ ਟੀਟੂ ਬਾਣੀਆ ਧਰਨਾ ਲਾਊਗਾ ਮੁੱਲਾਂਪੁਰ ਦੀ ਕਰਾ। ਇੱਥੇ ਸਵੇਰੇ ਆਇਆ ਕਰੂਗਾ, ਸ਼ਾਮ ਨੂੰ ਪੱਕਾ ਧਰਨਾ ਲਾਊਗਾ ਕਰਾ। ਦੁਸਹਿਰੇ ਤੋਂ ਪਹਿਲਾਂ ਪਹਿਲਾਂ ਹਫ਼ਤੇ ਦੇ ਅੰਦਰ ਅੰਦਰ ਇੱਥੇ ਮੈਂ ਧਰਨਾ ਲਾਉਣਾ। ਆਹ ਦੇਖੋ ਜੀ ਕੀ ਹਾਲ ਆ ਇੱਥੇ। ਜੇ ਕੋਈ ਬਾਹਰੋਂ ਆਉਂਦਾ, ਆਹ ਦੇਖੋ ਸਾਡੇ ਉੱਥੇ ਸੀਵਾ ਬਲ ਰਿਹਾ ਵਾ ਕਰਾ। ਅੱਜ ਲੋਕੀ ਮੀਂਹ ਪੈਂਦਾ ਸੀਗਾ, ਸਾਡੀਆਂ ਭੈਣਾਂ ਕਿੱਥੇ ਆ ਕੇ ਖੜਨਗੀਆਂ? ਇੱਥੇ ਸ਼ੈੱਡ ਪਾਇਆ ਹੋਇਆ ਸੀਗਾ, ਇੱਥੇ ਸ਼ੈੱਡ ਪਾਇਆ ਹੋਇਆ ਸੀਗਾ, ਇੱਥੇ ਭੈਣਾਂ ਬਹਿ ਜਾਂਦੀਆਂ ਸੀਗੀਆਂ ਜਾਂ ਉੱਥੇ ਬਹਿ ਜਾਂਦੀਆਂ ਸੀਗੀਆਂ। ਲੇਕਿਨ ਇਹਨਾਂ ਨੇ ਤਾਂ ਸਾਰਾ ਇਹਨਾਂ ਨੇ ਕੰਮ ਖਰਾਬ ਕਰਤਾ। ਭਗਵੰਤ ਮਾਨ ਦੀ ਜਿਹੜੀ ਸਰਕਾਰ ਸੀ, ਉਸ ਸਰਕਾਰ ਦੇ ਵਿੱਚ ਸਾਡੀਆਂ ਕੁਰਸੀਆਂ ਵੀ ਲੈ ਗਏ, ਸਾਡਾ ਸ਼ੈੱਡ ਵੀ ਲੈ ਗਏ ਤੇ ਸਾਰਾ ਕੁਝ ਲੈ ਗਏ ਆ ਕਰਾ। ਤੇ ਮੈਂ ਮੁੱਲਾਂਪੁਰ ਵਾਸੀਆਂ ਨੂੰ ਪੱਲਾ ਅੱਡ ਕੇ ਬੇਨਤੀ ਕਰਨਾ ਚਾਹੁੰਦਾ ਵਾਂ, ਮੁੱਲਾਂਪੁਰ ਵਾਸੀਆਂ ਵਾਲੇ ਨੂੰ।